ਤੇ ਜਦੋਂ ਇਹ ਪੋਹ ਦਾ ਮਹੀਨਾ ਆਰੰਭ ਹੁੰਦਾ ਹੈ, ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਲਗੀਆਂ ਵਾਲੇ ਤਿਨਾਂ ਦਾ ਤੇ ਤਿਨਾਂ ਦੇ ਪਰਿਵਾਰ ਦਾ, ਸਿੰਘਾਂ ਦਾ ਉਹ ਪੂਰਾ ਸਾਕਾ ਨਜ਼ਰ ਆਉਂਦਾ ਹੈ, ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣੀਆਂ ਸ਼ਹਾਦਤਾਂ ਦੇ ਕੇ ਅੱਤ ਦੇ ਦੁੱਖ ਝੱਲਦਿਆਂ ਹੋਇਆਂ ਆਪਣੀ ਜ਼ਿੰਦਗੀ ਨੂੰ ਰੱਬੀ ਭਾਣੇ ਵਿੱਚ ਰੱਖਦਿਆਂ ਹੋਇਆਂ ਸਾਧ ਸੰਗਤ ਜੀ ਸਾਡੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਦੇ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ। ਆਪਣੇ ਪੂਰੇ ਸਾਧ ਸੰਗਤ ਜੀ ਮੇਰੇ ਸਤਿਗੁਰੂ ਜੀ ਨੇ ਪਰਿਵਾਰ ਨੂੰ ਵਾਰਿਆ ਤੇ ਸਾਡੀ ਜ਼ਿੰਦਗੀ ਨੂੰ ਸੋਹਣਾ ਤੇ ਚੜ੍ਹਦੀ ਕਲਾ ਬਣਾਉਣ ਦੇ ਲਈ ਫਿਰ ਇੱਥੋਂ ਤੱਕ ਵੀ ਸ਼ਬਦ ਉਚਾਰੇ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸਾਡੇ ਨੇੜੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਹੈ। ਇਸ ਦਾ ਨਾਂ ਹੀ ਸਾਨੂੰ ਇਹ ਪ੍ਰੇਰਨਾ ਦਿੰਦਾ ਹੈ ਕਿ ਇੱਥੇ ਸਦਾ ਹੀ ਆਨੰਦ ਵਰਤਦਾ ਹੈ। ਇੱਥੇ ਕੋਈ ਆਇਆ, ਸਭ ਦੀਆਂ ਝੋਲੀਆਂ ਸਤਿਗੁਰੂ ਨੇ ਭਰੀਆਂ ਨੇ। ਜੇਕਰ ਕੋਈ ਦੁਨੀਆ ਦੇ ਪਦਾਰਥ ਮੰਗਣ ਆਇਆ, ਸਤਿਗੁਰੂ ਨੇ ਉਹਦੀ ਝੋਲੀ ਵੀ ਭਰੀ। ਜੇ ਕੋਈ ਆਪਣੇ ਧਰਮ ਦੀ ਰੱਖਿਆ ਮੰਗਣ ਆਇਆ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸੇ ਅਨੰਦਪੁਰ ਦੀ ਧਰਤੀ ਤੋਂ ਤੁਰ ਕੇ ਦਿੱਲੀ ਦੀ ਧਰਤੀ ਤੇ ਆਪਣੀ ਸ਼ਹਾਦਤ ਦੇ ਕਰਕੇ ਤਿਲਕ ਜੰਜੂ ਦੀ ਰਾਖੀ ਦੇ ਲਈ ਆਪਣਾ ਸਭ ਕੁਝ ਵਾਰ ਦਿੱਤਾ। ਤੇ ਸਾਧ ਸੰਗਤ, ਜਦੋਂ ਅਸੀਂ ਇਸ ਅਨੰਦਪੁਰ ਦੀ ਧਰਤੀ ਨੂੰ ਤੱਕਦੇ ਹਾਂ, ਜਿਹਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਵਸਾਇਆ, ਉਹਨਾਂ ਦੀ ਸ਼ਹਾਦਤ ਤੋਂ ਉਪਰੰਤ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਲੰਬਾ ਸਮਾਂ ਇਸ ਧਰਤੀ ਤੇ ਗੁਜ਼ਾਰਿਆ ਤੇ ਇਸ ਲੰਬੇ ਸਮੇਂ ਵਿੱਚ ਸਤਿਗੁਰੂ ਜੀ ਨੇ ਪ੍ਰੇਰਨਾ ਦਿੱਤੀ ਸੰਗਤ ਨੂੰ ਕਿ ਜ਼ੁਲਮ ਇੰਨਾ ਕੁ ਵੱਧ ਚੁੱਕਿਆ ਹੈ ਕਿ ਇਸ ਜ਼ੁਲਮ ਦੇ ਨੂੰ ਖਤਮ ਕਰਨ ਦੇ ਲਈ ਹੁਣ ਤਤਪਰ ਹੋ ਕੇ ਸਾਨੂੰ ਜੰਗਾਂ ਯੁੱਧਾਂ ਵੱਲ ਆਉਣਾ ਪਏਗਾ। ਸਾਧ ਸੰਗਤ ਜੀ, ਫਿਰ ਚੰਗੇ ਘੋੜੇ, ਚੰਗੇ ਹਾਥੀ, ਚੰਗੇ ਹਥਿਆਰ ਤੇ ਸਾਧ ਸੰਗਤ ਗੁਰੂ ਦੇ ਘਰ ਵਿੱਚ ਜਵਾਨਾਂ ਨੇ ਆਪਣੀਆਂ ਜਵਾਨੀਆਂ ਭੇਟ ਕੀਤੀਆਂ। ਸਾਧ ਸੰਗਤ, ਭਾਵੇਂ ਕਿ ਛੋਟੀਆਂ-ਛੋਟੀਆਂ ਝੜਪਾਂ, ਯੁੱਧ ਪਹਾੜੀ ਤੇ ਮੁਗਲ ਫੌਜਾਂ ਦੇ ਨਾਲ ਹੁੰਦੇ ਰਹੇ, ਪਰ ਉਹ ਵੀ ਸਮਾਂ ਆਇਆ ਜਦੋਂ ਇਹਨਾਂ ਪਹਾੜੀ ਰਾਜਿਆਂ ਨੇ ਮੁਗਲ ਫੌਜਾਂ ਦੇ ਨਾਲ ਰਲ ਕਰਕੇ ਪੂਰੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ। ਇਤਿਹਾਸਕਾਰ ਇੱਥੋਂ ਤੱਕ ਲਿਖਦੇ ਹਨ ਕਿ ਇਹ ਘੇਰਾ ਕੋਈ ਸਾਧ ਸੰਗਤ ਛੋਟਾ ਨਹੀਂ, ਇਹ ਘੇਰੇ ਦੀਆਂ ਵੀ ਤਿੰਨ ਪਰਤਾਂ ਨੇ। ਸਭ ਤੋਂ ਪਹਿਲਾਂ ਜਿਹੜੇ ਮੁਗਲ ਤੇ ਪਹਾੜੀ ਰਾਜੇ, ਚੰਗੇ ਚੰਗੇ ਜਰਨੈਲ, ਉਹ ਸਭ ਤੋਂ ਅੱਗੇ ਨੇ। ਫਿਰ ਉਹ ਤੋਂ ਪਿੱਛੇ ਵੀ ਬਹੁਤ ਵੱਡੀ ਫੌਜ ਹੈ। ਫਿਰ ਤੀਸਰਾ ਹਿੱਸਾ ਜਿਹੜੇ ਰੰਗੜ ਨੇ, ਗੁੱਜਰ ਨੇ, ਮੁਸਲਮਾਨੀ ਧਰਮ ਨਾਲ ਸੰਬੰਧਿਤ ਸਨ, ਉਹਨਾਂ ਨੂੰ ਵੀ ਪ੍ਰੇਰ ਕੇ ਸਤਿਗੁਰੂ ਜੀ ਦੇ ਖਿਲਾਫ ਜਿਹੜਾ ਹੈ ਉਹ ਤੀਸਰੀ ਥਾਂ ਤੇ ਵੀ ਘੇਰਾ ਹੈ। ਬਹੁਤ ਵੱਡਾ ਘੇਰਾ ਅਨੰਦਪੁਰ ਦੀ ਇਸ ਪਾਵਨ ਧਰਤੀ ਨੂੰ ਪਿਆ ਤੇ ਇਸ ਘੇਰੇ ਵਿੱਚ ਨਾ ਕੋਈ ਚੀਜ਼ ਅੰਦਰੋਂ ਬਾਹਰ ਆ ਸਕਦੀ ਹੈ, ਨਾ ਬਾਹਰੋਂ ਅੰਦਰ ਜਾ ਸਕਦੀ। ਸਾਧ ਸੰਗਤ, ਉਹਨਾਂ ਦਾ ਇਹ ਮੰਨਣਾ ਸੀ ਕਿ ਆਪਾਂ ਅਨੰਦਪੁਰ ਸਾਹਿਬ ਨੂੰ ਘੇਰ ਕਰਕੇ ਅਨੰਦਪੁਰ ਦੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਸਿੰਘ ਸਿੰਘਣੀਆਂ ਨੂੰ ਅਸੀਂ ਅਨੰਦਪੁਰ ਸਾਹਿਬ ਵਿੱਚ ਹੀ ਖਤਮ ਕਰ ਦਿਆਂਗੇ। ਪਰ ਇਹ ਘੇਰਾ ਸਾਧ ਸੰਗਤ ਲੰਬਾ ਸੱਤ ਮਹੀਨੇ ਲਗਭਗ ਚੱਲਿਆ। ਉਹਨਾਂ ਸੱਤਾਂ ਮਹੀਨਿਆਂ ਵਿੱਚ ਅੰਦਰ ਦੇ ਹਾਲਾਤ ਜਿਹੜੇ ਨੇ, ਜਦੋਂ ਉਹਨਾਂ ਦੀ ਵਿਆਖਿਆ ਕਰਦੇ ਹਾਂ ਤੇ ਪਤਾ ਚੱਲਦਾ ਕਿ ਜਿੰਨੇ ਵੀ ਅੰਦਰ ਨੇ ਉਹ ਸਾਰੇ ਰੱਬ ਦੇ ਭਾਣੇ ਵਿੱਚ ਰਹਿੰਦੇ ਆ। ਇਸ ਅੱਤ ਦੇ ਦੁਖਦਾਈ ਸਮੇਂ ਵਿੱਚ ਵੀ ਬੜੀ ਚੜ੍ਹਦੀ ਕਲਾ ਵਿੱਚ ਨੇ। ਜੇ ਭੁੱਖ ਆਈ ਉਸ ਭੁੱਖ ਨੂੰ ਵੀ ਸਹਾਰਿਆ, ਜੇ ਦੁੱਖ ਆਇਆ ਉਸ ਦੁੱਖ ਨੂੰ ਵੀ ਸਹਾਰਿਆ। ਤੇ ਮਾਨੋ ਗੁਰੂ ਨਾਨਕ ਦੀਆਂ ਇਹਨਾਂ ਪੰਕਤੀਆਂ ਦੀ ਵਿਆਖਿਆ ਹੋ ਰਹੀ ਹੋਵੇ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੈ ਦਾਤ ਤੇਰੀ ਦਾਤਾ। ਜਿਵੇਂ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿ ਰਹੇ ਨੇ, ਉਹਨਾਂ ਸ਼ਬਦਾਂ ਦੀ ਵਿਆਖਿਆ ਇਸ ਘੇਰੇ ਵਿੱਚ ਹੋ ਰਹੀ ਹੋਵੇ ਕਿ ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਇਹ ਇਤਿਹਾਸ ਦੀ ਉਹ ਘਟਨਾ ਹੈ ਜਿਹਦੇ ਅੰਦਰ ਸਾਧ ਸੰਗਤ ਜਦੋਂ ਅਸੀਂ ਪ੍ਰੇਰਨਾ ਲਵਾਂਗੇ ਤੇ ਪਤਾ ਚੱਲੇਗਾ ਕਿ ਭਾਣੇ ਨੂੰ ਮੰਨਣਾ ਕਿਵੇਂ, ਕਿਵੇਂ ਉਸ ਵਾਹਿਗੁਰੂ ਦੀ ਰਜ਼ਾ ਵਿੱਚ ਰਹਿਣਾ ਹੈ।
ਕਿਵੇਂ ਸਾਧ ਸੰਗਤ ਭੁੱਖ ਦੇ ਵਿੱਚ ਵੀ ਉਸ ਰੱਬ ਜੀ ਦੇ ਨਾਮ ਦਾ ਭੋਜਨ ਛਕ ਕੇ ਗੁਜ਼ਾਰਾ ਕਰਨਾ ਹੈ, ਬਾਣੀ ਨਾਲ ਜੁੜਨਾ ਹੈ। ਇਹ ਸਾਨੂੰ ਅਨੰਦਪੁਰ ਸਾਹਿਬ ਦਾ ਉਹ ਘੇਰਾ ਜਿਹੜਾ ਹੈ, ਇਹ ਪ੍ਰੇਰਨਾ ਤੇ ਇਹ ਸਿੱਖਿਆ ਦੇ ਰਿਹਾ। ਸਾਧ ਸੰਗਤ, ਸੱਤਾਂ ਮਹੀਨਿਆਂ ਦਾ ਘੇਰਾ ਹੈ ਜਿਹੜਾ ਮਈ ਦੇ ਮਹੀਨੇ ਸ਼ੁਰੂਆਤ ਹੁੰਦੀ ਹੈ ਤੇ ਆ ਪੋਹ ਦਾ ਮਹੀਨਾ ਚੜ੍ਹ ਗਿਆ। ਜਦੋਂ ਕੋਈ ਹੱਲ ਨਜ਼ਰ ਨਾ ਆਉਂਦਾ ਵੇਖਿਆ, ਜਿਹੜੀਆਂ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਫੌਜਾਂ ਨੇ ਬਾਹਰ, ਸਰਦੀ ਦਾ ਮਹੀਨਾ ਆਉਂਦਾ, ਅੱਤ ਦੀਆਂ ਦੁਖੀ ਨੇ ਵੀ ਕਿਸੇ ਢੰਗ ਨਾਲ ਕੋਈ ਤਾਂ ਢੰਗ ਹੋਵੇ ਕਿ ਅਸੀਂ ਅਨੰਦਪੁਰ ਸਾਹਿਬ ਨੂੰ, ਗੁਰੂ ਨੂੰ ਜਿਹੜਾ ਹੈ ਇੱਥੋਂ ਕੱਢ ਦਈਏ ਜਾਂ ਕੋਈ ਢੰਗ ਹੋਵੇ ਆਪਾਂ ਪਕੜ ਲਈਏ। ਤੇ ਉਸ ਵੇਲੇ ਜਰਨੈਲਾਂ ਨੇ ਇਹਨਾਂ ਦੇ ਮੀਟਿੰਗ ਕੀਤੀ ਤੇ ਸਾਧ ਸੰਗਤ ਉਸ ਮੀਟਿੰਗ ਦੇ ਅੰਦਰ ਇੱਕ ਸੁਝਾਅ ਆਇਆ ਵੀ ਅਨੰਦਪੁਰ ਸਾਹਿਬ ਦਾ ਚਿੰਨ੍ਹਾਂ ਨਾਲ ਬੜਾ ਪਿਆਰ ਹੈ। ਜੇ ਗੁਰੂ ਤੇਗ ਬਹਾਦਰ ਜੀ ਕੋਲ ਚਿੰਨ੍ਹਾਂ ਦੀ ਰਾਖੀ ਲਈ ਕਸ਼ਮੀਰੀ ਪੰਡਤ ਚੱਲ ਕੇ ਆਏ, ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਉਹਨਾਂ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ। ਗੁਰੂ ਦਾ ਹਰ ਧਰਮ ਪ੍ਰਤੀ ਸਤਿਕਾਰ ਹੈ, ਕਿਉਂ ਨਾ ਧਰਮ ਦਾ ਹੀ ਸਹਾਰਾ ਲਿਆ ਜਾਏ। ਇਤਿਹਾਸ ਕਹਿੰਦਾ ਹੈ ਉਸ ਵੇਲੇ ਆਪਣੇ ਆਪਣੇ ਧਰਮਾਂ ਦੇ ਧਾਰਮਿਕ ਚਿੰਨ੍ਹ ਤੇ ਧਾਰਮਿਕ ਗ੍ਰੰਥਾਂ ਨੂੰ ਲੈ ਕਰਕੇ ਸਤਿਗੁਰੂ ਦੇ ਸਾਹਮਣੇ ਕਸਮਾਂ ਖਾ ਕੇ ਇਹ ਸ਼ਬਦ ਆਖੇ ਗਏ ਕਿ ਸਤਿਗੁਰੂ ਸਾਨੂੰ ਆਪਣੇ ਆਪਣੇ ਧਰਮ ਦੇ ਚਿੰਨ੍ਹਾਂ ਦੀਆਂ ਕਸਮਾਂ, ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਆਖਾਂਗੇ। ਮੇਰੇ ਸਤਿਗੁਰੂ ਜੀ ਨੇ ਉਸੇ ਵੇਲੇ ਫੈਸਲਾ ਕਰ ਲਿਆ ਅਨੰਦਪੁਰ ਸਾਹਿਬ ਨੂੰ ਛੱਡਣ ਦਾ, ਕਿਉਂਕਿ ਸਤਿਗੁਰੂ ਜੀ ਨਾ ਹਰ ਧਰਮ ਦਾ ਸਤਿਕਾਰ ਕਰਦੇ ਨੇ। ਜਦੋਂ ਧਰਮ ਦੀ ਬਾਤ ਆਈ ਤੇ ਸਤਿਗੁਰੂ ਅਨੰਦਪੁਰ ਸਾਹਿਬ ਨੂੰ ਛੱਡਣ ਦਾ ਫੈਸਲਾ ਕਰਦੇ। ਤੇ ਸਾਧ ਸੰਗਤ ਤੋਂ ਛੇ ਸੱਤ ਪੋਹ ਦੀ ਰਾਤ ਜਦੋਂ ਸਤਿਗੁਰੂ ਜੀ ਨੇ ਫੈਸਲਾ ਕੀਤਾ, ਉਸ ਰਾਤ ਅੱਧੀ ਰਾਤ ਨੂੰ ਅਨੰਦਪੁਰ ਸਾਹਿਬ ਨੂੰ ਸਦਾ ਲਈ ਛੱਡ ਕੇ ਜਾ ਰਹੇ। ਤੇ ਸਾਧ ਸੰਗਤ ਮੇਰੇ ਸਤਿਗੁਰੂ ਤੁਰੇ, ਹਲੇ ਕੀਰਤਪੁਰ ਸਾਹਿਬ ਟੱਪ ਕੇ ਨਿਰਮੋਹ ਦੇ ਨੇੜੇ ਆਏ ਤੇ ਉਸ ਵੇਲੇ ਸਤਿਗੁਰੂ ਨੂੰ ਖਬਰ ਮਿਲੀ ਕਿ ਜਿਹੜੇ ਕਸਮਾਂ ਖਾ ਕੇ ਕਹਿੰਦੇ ਸੀ ਅਨੰਦਪੁਰ ਸਾਹਿਬ ਛੱਡ ਦਿਓ, ਕੁਝ ਨਹੀਂ ਆਖਾਂਗੇ, ਸੱਚੇ ਪਾਤਸ਼ਾਹ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਸਮਾਂ ਖਾ ਕੇ ਕਸਮਾਂ ਤੋੜ ਕੇ ਹਮਲਾ ਪਏ ਕਰਦੇ ਨੇ। ਝੂਠੀਆਂ ਕਸਮਾਂ ਵੀ ਖਾਧੀਆਂ ਤੇ ਹਮਲਾ ਪਏ ਕਰਦੇ ਨੇ। ਤੇ ਸਤਿਗੁਰੂ ਜੀ ਨੇ ਹੁਣ ਇੱਥੇ ਇੱਕ ਜਰਨੈਲ ਦੀ ਤਰ੍ਹਾਂ ਫਿਰ ਜੰਗ ਯੁੱਧ ਦੀ ਨੀਤੀ ਅਪਣਾਈ। ਇਤਿਹਾਸ ਕਹਿੰਦਾ ਜੋ ਸ਼ਾਹੀ ਟਿੱਬੀ ਹੈ, ਜਿਹਦਾ ਪੁਰਾਤਨ ਨਾਂ ਕਈ ਗ੍ਰੰਥਾਂ ਵਿੱਚ, ਪੁਸਤਕਾਂ ਵਿੱਚ ਸ਼ਾਹੀ ਟਿੱਬੀ ਵੀ ਆਇਆ, ਕਿਉਂਕਿ ਇਹਦੇ ਦੋਨੋਂ ਪਾਸੇ ਇੱਕ ਵੱਡੇ ਪਹਾੜ ਸੀ ਤੇ ਵਿੱਚੋਂ ਰਾਹ ਸੀ, ਤੇ ਦਿਨੇ ਵੀ ਅੰਧੇਰਾ ਹੁੰਦਾ ਸੀ, ਜੰਗਲੀ ਰਾਹ ਹੈ। ਸਤਿਗੁਰੂ ਨੇ ਭਾਈ ਸਾਹਿਬ ਭਾਈ ਉਦੇ ਸਿੰਘ ਤੇ ਨਾਲ ਬਾਬਾ ਅਜੀਤ ਸਿੰਘ ਪੰਜਾਹ ਸਿੰਘਾਂ ਸਮੇਤ ਸਤਿਗੁਰੂ ਨੇ ਸ਼ਾਹੀ ਟਿੱਬੀ ਦੇ ਉੱਤੇ ਉਹਨਾਂ ਨੂੰ ਤਾਇਨਾਤ ਕੀਤਾ। ਆਪ ਅੱਗੇ ਆਏ। ਝੱਖੀਆਂ ਦੀ ਜੂਹ ਵਿੱਚ ਬਾਬਾ ਜੀਵਨ ਸਿੰਘ ਤੇ ਸਾਧ ਸੰਗਤ ਭਾਈ ਆਲਮ ਸਿੰਘ ਵਰਗੇ ਮਹਾਨ ਸੂਰਵੀਰ ਯੋਧਿਆਂ ਨੂੰ ਸੌ ਸਿੰਘਾਂ ਸਮੇਤ ਤਾਇਨਾਤ ਕੀਤਾ ਤੇ ਆਪ ਅੱਗੇ ਚੱਲਦੇ ਗਏ ਵਹੀਰ। ਤੇ ਸਾਧ ਸੰਗਤ ਪਿੱਛੋਂ ਆ ਰਹੀ ਫੌਜ ਨੇ ਸ਼ਾਹੀ ਟਿੱਬੀ ਤੇ ਤਾਇਨਾਤ ਭਾਈ ਉਦੇ ਸਿੰਘ ਜੀ ਦੇ ਜਥੇ ਨਾਲ ਜੰਗ ਸ਼ੁਰੂ ਹੋ ਗਈ। ਇਹ ਜੰਗ ਬੜੀ ਲੰਬੀ ਚੱਲੀ, ਕਈ ਘੰਟਿਆਂ ਦੀ ਇਹ ਜੰਗ ਹੈ ਜੀ। ਭਾਈ ਉਦੇ ਸਿੰਘ ਉਹ ਯੋਧਾ ਹੈ ਜਿਹੜਾ ਭਾਈ ਮਨੀ ਸਿੰਘ ਜੀ ਦਾ ਸਪੁੱਤਰ ਹੈ ਤੇ ਸਾਧ ਸੰਗਤ ਭਾਈ ਬਚਿੱਤਰ ਸਿੰਘ ਜੀ ਦੇ ਭਰਾ ਨੇ। ਜਦੋਂ ਅਨੰਦਪੁਰ ਸਾਹਿਬ ਦਾ ਇਤਿਹਾਸ ਪੜ੍ਹਾਂਗੇ, ਬਹੁਤ ਸਾਰੀਆਂ ਜੰਗਾਂ ਵਿੱਚ ਭਾਈ ਉਦੇ ਸਿੰਘ ਜੀ ਨੇ ਹਿੱਸਾ ਲਿਆ ਹੋਏ। ਤੇ ਸਾਧ ਸੰਗਤ ਹੁਣ ਉਹ ਭਾਈ ਉਦੇ ਸਿੰਘ ਜੰਗ ਦੇ ਮੈਦਾਨ ਵਿੱਚ ਨੇ। ਜੰਗ ਬੜੀ ਗਹਿਗੱਚ ਹੋਈ। ਇੱਕ ਸਮਾਂ ਆਇਆ ਜਦੋਂ ਭਾਈ ਉਦੇ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਤੇ ਸਾਧ ਸੰਗਤ ਉਹ ਸ਼ਹਾਦਤ ਦਾ ਜਾਮ ਪੀਣ ਵਾਲਾ ਸਰਸੇ ਦੇ ਕਿਨਾਰੇ ਦੀ ਹੋਈ ਜੰਗ ਦਾ ਪਹਿਲਾ ਸ਼ਹੀਦ ਹੈ ਭਾਈ ਉਦੇ ਸਿੰਘ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ। ਤੇ ਸਾਧ ਸੰਗਤ ਉਹ ਭਾਈ ਉਦੇ ਸਿੰਘ, ਦੇਖੋ ਗੁਰੂ ਨੇ ਜਿੱਦਣ ਖਾਲਸਾ ਸਾਜਿਆ ਉਸ ਦਿਨ ਕਿਹਾ ਸੀ ਖਾਲਸਾ ਮੇਰੋ ਰੂਪ ਹੈ ਖਾਸ। Guru Gobind ਸਿੰਘ ਨੇ ਆਪਣੀ ਰੂਪ ਦੇ ਦਿੱਤੇ ਸੀ, ਆਪਣੇ ਵਰਗੇ ਬਣਾ ਦਿੱਤੇ ਸੀ।
ਤੇ ਇਹੋ ਕਾਰਨ ਸੀ ਕੁਝ ਸਮਾਂ ਉੱਥੇ ਜੰਗ ਰੁਕੀ। ਉਹਨਾਂ ਦੇ ਮਨ ਵਿੱਚ ਸੀ ਵੀ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਾਰ ਦਿੱਤਾ। ਭਾਈ ਉਦੇ ਸਿੰਘ ਨੂੰ ਉਹਨਾਂ ਦੀ ਸ਼ਕਲ ਮਿਲਦੀ ਸੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ। ਕੁਝ ਸਮਾਂ ਰੁਕਿਆ ਤੇ ਜਦੋਂ ਜਰਨੈਲਾਂ ਨੇ ਤੱਕਿਆ, ਕਿਹਾ ਇਹ ਗੁਰੂ ਗੋਬਿੰਦ ਸਿੰਘ ਨਹੀਂ, ਇਹ ਤਾਂ ਭਾਈ ਉਦੇ ਸਿੰਘ ਹੈ। ਫਿਰ ਅੱਗੇ ਆਉਂਦੇ ਨੇ, ਝੱਖੀਆਂ ਦੀ ਜੂਹ ਵਿੱਚ ਜੰਗ ਹੋਇਆ, ਬੜਾ ਭਾਰੀ ਜੰਗ ਹੋਇਆ। ਭਾਈ ਜੀਵਨ ਸਿੰਘ ਵਰਗੇ, ਮਾਈ ਭਿੱਖਾ ਵਰਗੇ ਤੇ ਹੋਰ ਕਿੰਨੀਆਂ ਸਾਧ ਸੰਗਤ ਸਿੰਘ ਨੇ ਜਿਹੜੇ ਇੱਕ ਪਾਸੇ ਜੰਗ ਲੜ ਰਹੇ ਨੇ ਤੇ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਸੱਤ ਪੋਹ ਦਾ ਅੰਮ੍ਰਿਤ ਵੇਲਾ ਆ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਜਿਹਨੂੰ ਆਪਾਂ ਇੱਕ ਹੋਰ ਨਾਮ ਦਿੰਦੇ ਆ ਗੁਰਦੁਆਰਾ ਅਟਕ ਸਾਹਿਬ। ਤੇ ਧਿਆਨ ਕਰਿਓ, ਇੱਥੇ ਬੈਠ ਮੇਰਾ ਗੁਰਦੇਵ ਪਿਤਾ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਿਆਂ ਆਸਾ ਕੀ ਵਾਰ ਦਾ Kirtan ਪਏ ਕਰਦੇ। ਇੱਕ ਪਾਸੇ ਭਗਤੀ ਤੇ ਇੱਕ ਪਾਸੇ ਸ਼ਕਤੀ ਹੈ, ਇੱਕ ਪਾਸੇ ਜੰਗ ਹੈ, ਇੱਕ ਪਾਸੇ ਪਰਮੇਸ਼ਰ ਦਾ ਨਾਮ ਹੈ। ਤੇ ਮੈਂ ਬੇਨਤੀ ਕਰਾਂ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਅੱਜ ਦੇ ਚੜ੍ਹੇ ਮਹੀਨੇ ਰਾਹੀਂ ਇਹੀ ਪ੍ਰੇਰਨਾ ਤਾਂ ਦੇ ਰਹੇ ਨੇ। ਕਹਿੰਦੇ ਪੋਖ ਤੁਖਾਰ ਨਾ ਵਿਆਪਈ। ਪੋਹ ਦਾ ਮਹੀਨਾ ਅੱਤ ਦੀ ਤੁਖਾਰ, ਅੱਤ ਦੀ ਸਰਦੀ ਦਾ ਮਹੀਨਾ ਹੈ। ਪਰ ਪਿਆਰਿਓ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਹੋਇਆ ਕਰਦਾ ਹੈ, ਉਹਨਾਂ ਨੂੰ ਇਹ ਪੋਹ ਦੀ ਸਰਦੀ ਵੀ ਜਿਹੜੀ ਹੈ ਉਹ ਵਿਆਪ ਨਹੀਂ ਸਕਦੀ, ਉਹਨਾਂ ਨੂੰ ਡਰਾ ਨਹੀਂ ਸਕਦੀ ਰੱਬੀ ਨਾਮ ਤੋਂ। ਜਾਂ ਪ੍ਰੇਰਨਾ ਦਿੱਤੀ ਸਤਿਗੁਰੂ ਨੇ। ਧੰਨ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤਿੰਨ ਦੁਸ਼ਮਣਾਂ ਵਿੱਚ ਘਿਰਿਆ। ਪਹਿਲੇ ਦੁਸ਼ਮਣ ਉਹ ਜਿਹੜੇ ਕਸਮਾਂ ਖਾ ਕੇ ਤੋੜ ਕੇ ਪਿੱਛੋਂ ਹਮਲਾ ਪਏ ਕਰਦੇ ਨੇ। ਦੂਜਾ ਦੁਸ਼ਮਣ ਸਰਸਾ ਦੀ ਨਦੀ ਜਿਹੜੀ ਅੱਤ ਦੀ ਚੜ੍ਹ ਕੇ ਆਈ ਹੈ, ਤੇ ਤੀਜਾ ਦੁਸ਼ਮਣ ਸਾਧ ਸੰਗਤ ਪੋਹ ਦੀਆਂ ਲੰਬੀਆਂ ਤੇ ਠੰਡੀਆਂ ਰਾਤਾਂ ਨੇ। ਪਰ ਸਤਿਗੁਰੂ ਇਹਨਾਂ ਤਿੰਨੇ ਦੁਸ਼ਮਣਾਂ 'ਚ ਘਿਰਿਆ ਵੀ ਨਾ। ਸਾਨੂੰ ਇਹ ਪ੍ਰੇਰਨਾ ਦੇ ਰਿਹਾ ਹੈ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸਾਨੂੰ ਇਹ ਪ੍ਰੇਰਨਾ ਦੇ ਰਹੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਅੱਤ ਦੇ ਇਸ ਮੁਸ਼ਕਲ ਵਿੱਚ ਵੀ ਸਤਿਗੁਰੂ ਅੰਮ੍ਰਿਤ ਵੇਲਾ ਨਹੀਂ ਤਿਆਗਦੇ ਤੇ ਸਾਨੂੰ ਪ੍ਰੇਰਨਾ ਦਿੰਦੇ, ਗੁਰਸਿੱਖਾ ਜ਼ਿੰਦਗੀ 'ਚ ਜਿਤਨੇ ਮਰਜ਼ੀ ਔਕੜ ਆ ਜਾਣ, ਪਰ ਤੈਂ ਆਪਣਾ ਅੰਮ੍ਰਿਤ ਵੇਲਾ ਨਹੀਂ ਛੱਡਣਾ। ਆਪਣੇ ਆਪ ਦੇ ਜੀਵਨ ਨੂੰ ਗੁਰੂ ਦੀ ਬਾਣੀ ਨਾਲ ਜੋੜਨਾ ਹੈ।
ਤੇ ਸਾਧ ਸੰਗਤ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਸਤਿਗੁਰੂ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਸਾਨੂੰ ਪ੍ਰੇਰਨਾ ਦਿੱਤੀ ਹੈ ਵੀ ਜਿਹੜੇ ਜੁੜੇ ਹੈ ਨਾ ਜੀ, ਅੰਮ੍ਰਿਤ ਵੇਲੇ ਨਾਲ ਜੁੜਦੇ ਨੇ, ਉਹ ਸਭ ਤੋਂ ਵੱਡੀ ਭੇਟਾ ਰੱਬ ਜੀ ਅੱਗੇ ਰੱਖ ਰਹੇ ਨੇ। ਸਭ ਤੋਂ ਵੱਡੀ ਭੇਟ। ਰੱਬ ਧਨ ਨਹੀਂ ਮੰਗਦਾ, ਗੁਰੂ ਧਨ ਨਹੀਂ ਮੰਗਦਾ। ਗੁਰੂ ਨਾਨਕ ਕਹਿੰਦੇ ਨੇ, ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਮੂੰਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਤੇ ਜਵਾਬ ਸੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸਭ ਤੋਂ ਵੱਡੀ ਭੇਟ ਹੈ ਅੰਮ੍ਰਿਤ ਵੇਲੇ ਨਾਮ ਨਾਲ ਜੁੜ ਜਾਣਾ। ਗੁਰੂ ਜੀ ਜੁੜੇ ਨੇ ਤੇ ਸਾਨੂੰ ਪ੍ਰੇਰਨਾ ਦਿੰਦੇ ਨੇ ਵੀ ਸੱਜਣਾ, ਪੋਹ ਦਾ ਮਹੀਨਾ ਚੜ੍ਹਿਆ, ਨਾਮ ਨਾਲ ਜੁੜ, ਬੰਦਗੀ ਨਾਲ ਜੁੜ। ਸਾਨੂੰ ਇਹ ਗੁਰਦੁਆਰਾ ਪਰਿਵਾਰ ਵਿਛੋੜਾ ਇਸ ਗੱਲ ਦੀ ਯਾਦ ਦਿਵਾਉਂਦਾ ਪਿਆ ਕਿ ਜਿਹੜੇ ਜੁੜ ਜਾਂਦੇ ਨੇ, ਮਨ ਬੇਧਿਆ ਚਰਨਾਰਬਿੰਦ ਦਰਸ਼ਨ ਲਗੜਾ ਸ਼ਾਹ, ਉਹ ਰੱਬੀ ਸ਼ਾਹ ਦੇ ਦਰਸ਼ਨਾਂ ਵਿੱਚ ਲੱਗ ਗਏ ਜਿਨ੍ਹਾਂ ਦਾ ਪਰਮਾਤਮਾ ਦੇ ਨਾਮ ਵਿੱਚ ਬੇਧਿਆ ਗਿਆ। ਉਹਨਾਂ ਦੇ ਜੀਵਨ ਵਿੱਚ ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾ। ਸੇ ਸੱਤਾਂ ਮਹੀਨਿਆਂ ਦਾ ਘੇਰਾ ਜੀ, ਤਾਂ ਵੀ ਰੱਬ ਦੀ ਓਟ। ਜੇ ਅਨੰਦਪੁਰ ਨੂੰ ਛੱਡਣਾ ਤਾਂ ਵੀ ਰੱਬ ਦੀ ਓਟ। ਜੇ ਜੰਗ ਹੋ ਰਿਹਾ ਤਾਂ ਵੀ ਰੱਬ ਦੀ ਓਟ। ਜੇ ਸਰਸੇ ਦਾ ਕਿਨਾਰੇ ਤੇ ਤਾਂ ਵੀ ਰੱਬ ਦੀ ਓਟ। ਜਿਹੜੇ ਜੁੜ ਗਏ ਨਾ ਜੀ, ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹਾ, ਉਹ ਤਾਂ ਇਸ ਓਟ ਨੂੰ ਲੈ ਕੇ ਨਾਮ ਨਾਲ ਜੁੜ ਕੇ ਆਪਣੇ ਜੀਵਨ ਵਿੱਚ ਹਮੇਸ਼ਾ ਲਾਹਾ ਹੀ ਖੱਟਦੇ ਨੇ। ਉਹਨਾਂ ਦੇ ਜੀਵਨ ਵਿੱਚ ਫਿਰ ਮਾਇਆ ਦਾ ਪ੍ਰਭਾਵ ਨਹੀਂ, ਵਿਖਿਆ ਪੋਹ ਨਾ ਸਕਹੀ। ਦੇਖੋ, ਸਤਿਗੁਰੂ ਨੂੰ ਨਾ ਜਾਂ ਰੱਬ ਦੇ ਪਿਆਰਿਆਂ ਨੂੰ ਕੋਈ ਵਿਖਿਆ ਜਿਹੜੀ ਹੈ, ਮਾਇਆ ਦੀ ਪਕੜ ਜਿਹੜੀ ਹੈ, ਉਹ ਪੋਹ ਨਹੀਂ ਸਕਦੀ, ਛੂਹ ਨਹੀਂ ਸਕਦੀ। ਅਨੰਦਪੁਰ ਸਾਹਿਬ ਛੱਡਿਆ ਜੀ, ਆ ਸਰਸੇ ਦੇ ਕਿਨਾਰੇ, ਸਰਸੇ ਵਿੱਚ ਜਦੋਂ ਸਤਿਗੁਰੂ ਪਾਰ ਕਰਦੇ ਨੇ, ਕਿੰਨਾ ਕੁਝ ਸਰਸੇ ਦੀ ਭੇਟ ਚੜ੍ਹਿਆ, ਕਿੰਨਾ ਕੁਝ ਸਰਸੇ ਵਿੱਚ ਰੁੜਿਆ, ਵੱਡੇ ਵੱਡੇ ਗ੍ਰੰਥ, ਵੱਡਾ ਧਨ, ਵੱਡੇ ਪਦਾਰਥ, ਤੇ ਸਾਧ ਸੰਗਤ ਕੋਈ ਪਕੜ ਨਹੀਂ। ਸਗੋਂ ਸਾਧ ਸੰਗਤ ਜੇ ਪਕੜ ਹੈ ਤੇ ਪਰਮੇਸ਼ਰ ਦੇ ਨਾਮ ਦੀ ਹੈ, ਉਹਦੇ ਗੁਣਾਂ ਦੀ ਹੈ। ਵਿਖਿਆ ਪੋਹ ਨਾ ਸਕਹੀ ਮਿਲ ਸਾਧੂ ਗੁਣ ਗਾ। ਉਹ ਤਾਂ ਰੱਬ ਦੇ ਪਿਆਰਿਆਂ ਨਾਲ ਜੁੜ ਕੇ ਰੱਬ ਦੇ ਗੁਣ ਗਾਉਂਦੇ ਨੇ। ਉਹਨਾਂ ਦੇ ਜੀਵਨ ਵਿੱਚ ਇੱਕੋ ਤਾਂਘ ਹੈ ਕਿ ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾ। ਮੈਂ ਰੱਬ ਵਿੱਚ ਮਿਲਣਾ ਹੈ, ਉਹਦੇ ਵਿੱਚ ਅਭੇਦ ਹੋਣਾ ਹੈ। ਜਿੱਥੋਂ ਆਇਆ ਉੱਥੇ ਮਿਲਣ ਲਈ ਇੱਕੋ ਇੱਕ ਤਰੀਕਾ, ਜੇ ਪ੍ਰਮਾਤਮਾ ਦੀ ਸੱਚੀ ਪ੍ਰੀਤ ਹੈ, ਉਹ ਸੱਚੀ ਪ੍ਰੀਤ ਹੀ ਪ੍ਰਮਾਤਮਾ ਤੱਕ ਪਹੁੰਚਾ ਸਕਦੀ ਆ। ਤੁਸੀਂ ਵੇਖੋਗੇ ਨਾ, ਇਹ ਸ਼ਹੀਦੀ ਪੰਦਰਵਾੜੇ ਵਿੱਚ ਸਾਰੇ ਜਿੰਨੇ ਸ਼ਹੀਦ ਹੋਏ ਹੈ ਨਾ, ਸਭ ਦੀ ਪ੍ਰੀਤ ਹੀ ਸੱਚ ਨਾਲ ਹੈ। ਉਹ ਸੰਸਾਰ ਨਾਲ ਪ੍ਰੀਤ ਨਹੀਂ, ਸੱਚ ਨਾਲ ਪ੍ਰੀਤ ਪਾ ਕੇ ਜੀਂਦੇ ਨੇ। ਪਿਆਰਿਓ, ਇੱਕ ਦੁਨੀਆ ਦਾ ਮਨੁੱਖ ਹੈ ਜਿਹੜਾ ਦੁਨਿਆਵੀ ਪ੍ਰੀਤਾਂ ਨਾਲ ਜੁੜਿਆ ਹੈ, ਪਰ ਜਿਹੜਾ ਇੱਕ ਆਇਆ ਤੇ ਗੁਰੂ ਨਾਲ ਜੁੜ ਕੇ ਰੱਬ ਨਾਲ ਪ੍ਰੀਤ ਪਾ ਕੇ ਜੀਵਿਆ, ਉਹਦੇ ਅੰਦਰ ਪਰਮਾਤਮਾ ਦੀ ਸੱਚੀ ਪ੍ਰੀਤ ਹੈ। ਤੇ ਜਿਨ੍ਹਾਂ ਅੰਦਰ ਸੱਚੀ ਪ੍ਰੀਤ ਹੈ ਨਾ ਜੀ, ਫਿਰ ਰੱਬ ਵੀ ਉਹਨਾਂ ਤੇ ਉਹਨਾਂ ਨੂੰ ਆਪਣੀ ਗਲਵੱਕੜੀ 'ਚ ਲੈ ਲੈਂਦਾ। ਕਰ ਗਹਿ ਲੀਨੀ ਪਾਰ ਬ੍ਰਹਮ, ਕਰ ਕਹਿੰਦੇ ਨੇ ਹੱਥ ਨੂੰ। ਰੱਬ ਜੀ ਨੇ ਆਪਣੇ ਹੱਥਾਂ ਨੂੰ ਖੋਲ੍ਹਿਆ ਤੇ ਆਪਣੀ ਗਲਵੱਕੜੀ ਵਿੱਚ ਉਹਨਾਂ ਨੂੰ ਲੈ ਲਿਆ ਜਿਹੜੇ ਉਹਦੇ ਨਾਲ ਪ੍ਰੀਤ ਪਾ ਲੈਂਦੇ ਨੇ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀਆ, ਉਹ ਫਿਰ ਦੁਆਰੇ ਦੁਆਰੇ ਕਦੇ ਵਿਛੜਦੇ ਨਹੀਂ। ਮੈਂ ਬੇਨਤੀ ਕਰਾਂ ਪਿਆਰਿਓ, ਗੁਰੂ ਦਾ ਪਰਿਵਾਰ ਜ਼ਰੂਰ ਵਿਛੜਿਆ, ਪਰ ਗੁਰੂ ਦੇ ਪਰਿਵਾਰ ਵਿੱਚੋਂ ਰੱਬ ਦੀ ਓਟ ਤੇ ਰੱਬ ਦੀ ਪ੍ਰੀਤ ਨਹੀਂ ਉਹ ਵਿਛੜੀ। ਅਨੰਦਪੁਰ ਗੁਰੂ ਨੇ ਜ਼ਰੂਰ ਛੱਡਿਆ, ਪਰ ਅੰਦਰ ਦਾ ਆਨੰਦ ਨਹੀਂ ਛੱਡਿਆ। ਉਹ ਅੰਦਰ ਦਾ ਆਨੰਦ ਸਦਾ ਹੀ ਅੰਦਰ ਹੈ, ਭਾਵੇਂ ਉਹ ਸਰਸੇ ਦਾ ਕਿਨਾਰਾ ਹੈ, ਭਾਵੇਂ ਚਮਕੌਰ ਦੀ ਗੜ੍ਹੀ ਹੈ, ਭਾਵੇਂ ਮਾਛੀਵਾੜੇ ਦੇ ਜੰਗਲ ਹਨ। ਸਾਧ ਸੰਗਤ ਤੋਂ ਪ੍ਰੀਤ ਨਹੀਂ ਖਤਮ ਹੋਈ। ਸਤਿਗੁਰੂ ਕਹਿੰਦੇ ਨੇ ਜਿਹੜੇ ਜੁੜ ਗਏ ਉਹ ਤਾਂ ਕਹਿੰਦੇ ਵਾਹਿਗੁਰੂ ਜੀ ਵਾਰ ਜਾਉ ਲਖ ਵੇਰੀਆ, ਹਰ ਸੱਜਣ ਅਗੰਮ ਅਗਾਹ। ਹੇ ਮੇਰੇ ਸੱਜਣ, ਹੇ ਪਰਮਾਤਮਾ, ਮੈਂ ਤੇਰੇ ਤੋਂ ਲੱਖਾਂ ਵਾਰ ਵਾਰਿਆ ਜਾਵਾਂ, ਲੱਖਾਂ ਵਾਰ ਵਾਰਿਆ ਜਾਵਾਂ। ਧਿਆਨ ਕਰਿਓ, ਦੁਨੀਆ ਵਿੱਚ ਵਾਰਨ ਦਾ ਬਹੁਤ ਵੱਡਾ ਇੱਕ ਸੱਭਿਆਚਾਰ ਹੈ। ਘਰੇ ਪੁੱਤਰ ਨੂੰਹ ਨੂੰ ਲੈ ਕੇ ਆਉਂਦਾ ਹੈ ਨਾ, ਤੇ ਸਾਧ ਸੰਗਤ ਮਾਂ ਪਾਣੀ ਵਾਰਦੀ ਹੈ। ਪਰ ਧੰਨ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੈਂ ਆਹ ਪੁੱਤਰਾਂ ਤੋਂ, ਆਹ ਸਾਰੇ ਖਾਲਸੇ ਤੋਂ ਆਪਣੇ ਚਾਰ ਪੁੱਤ ਵਾਰੇ ਨੇ, ਚਾਰ ਪੁੱਤ। ਤੇ ਚਾਰ ਪੁੱਤ ਵਾਰ ਕੇ ਸਾਨੂੰ ਆਪਣੇ ਪੁੱਤ ਬਣਾਇਆ, ਸਾਨੂੰ ਆਪਣੇ ਬਣਾ ਕੇ ਆਪਣਿਆਂ ਨੂੰ ਤੂੰ ਸਾਧ ਸੰਗਤ ਜੀ ਸ਼ਹੀਦ ਕਰਵਾਇਆ ਤੇ ਸਾਨੂੰ ਆਪਣੇ ਬਣਾ ਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਐਸੇ ਗੁਰੂ ਤੋਂ, ਐਸੇ ਸੱਜਣ ਤੋਂ ਲੱਖਾਂ ਵਾਰ ਵਾਰਿਆ ਜਾਈਏ। ਸਰਮ ਪਈ ਨਾਰਾਇਣੇ, ਸਰਮ ਕਹਿੰਦੇ ਨੇ ਲੱਜਾ ਨੂੰ। ਲੱਜਾ ਆਈ ਮੈਨੂੰ ਵਾਹਿਗੁਰੂ ਜੀ ਕਿ ਤੂੰ ਮੇਰੇ ਲਈ ਇੰਨਾ ਕੁਝ ਕੀਤਾ, ਮੈਂ ਤੇਰੇ ਨਾਲ ਜੁੜਿਆ ਹੀ ਨਹੀਂ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਸਾਡੇ ਲਈ ਸਰਵੰਸ ਵਾਰਿਆ, ਪਰ ਫਿਰ ਮੈਂ ਹਲੇ ਤੱਕ ਵੀ ਪਿੱਛੇ ਹਾਂ, ਮੈਂ ਹਲੇ ਤੱਕ ਵੀ ਟੁੱਟਿਆ ਹਾਂ, ਮੈਂ ਹਲੇ ਤੱਕ ਵੀ ਵਿਛੜਿਆ ਹਾਂ, ਮੈਂ ਹਲੇ ਤੱਕ ਵੀ ਤੇਰੇ ਤੋਂ ਦੂਰ ਹਾਂ। ਕਹਿੰਦੇ ਜਦੋਂ ਇਹ ਲੱਜਾ ਆਈ ਨਾ, ਫਿਰ ਕੀ ਹੋਇਆ ਜੀ? ਨਾਨਕ ਦਰ ਪਈ ਆ, ਫਿਰ ਮੈਂ ਦਰ ਤੇ ਆ ਗਿਆ, ਫਿਰ ਮੈਂ ਗੁਰੂ ਕੋਲ ਆਇਆ ਵੀ ਸੱਚੇ ਪਾਤਸ਼ਾਹ ਕਿਰਪਾ ਕਰ, ਰਹਿਮਤ ਕਰ, ਮੈਨੂੰ ਆਪਣੇ ਨਾਲ ਮਿਲਾ ਲੈ। ਅਸੀਂ ਬੜਾ ਕੁਝ ਕੀਤਾ ਔਗਣ, ਕਿਰਪਾ ਕਰ ਔਗਣ ਕੱਢ ਦੇ ਤੇ ਗੁਣਾਂ ਨਾਲ ਜੋੜ ਲੈ। ਆਪਣੇ ਆਪ ਦੇ ਜੀਵਨ ਨੂੰ ਜੋੜਨ ਵੱਲ ਤੋਰੀਏ। ਤੇ ਜਿਨ੍ਹਾਂ ਜਿਹੜੇ ਦਰ ਤੇ ਆ ਗਏ, ਜਿਹੜੇ ਗੁਰੂ ਨੇ ਬਖਸ਼ ਦਿੱਤੇ, ਰੱਬ ਨੇ ਬਖਸ਼ ਦਿੱਤੇ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਜਿਨ੍ਹਾਂ ਨੂੰ ਉਹ ਪਰਮਾਤਮਾ ਬਖਸ਼ ਦਿੰਦਾ, ਜਿਨ੍ਹਾਂ ਤੇ ਗੁਰੂ ਕਿਰਪਾ ਕਰ ਦਿੰਦਾ, ਉਹਨਾਂ ਨੂੰ ਆਪਣੇ ਨਾਲ ਮਿਲਾ ਕੇ ਸਾਰੇ ਸੁੱਖ ਉਹਨਾਂ ਦੀ ਝੋਲੀ 'ਚ ਪਾ ਦਿੰਦਾ। ਜਿਹੜਾ ਗੁਰੂ ਦੀ ਕਿਰਪਾ ਦਾ ਪਾਤਰ ਬਣ ਗਿਆ ਨਾ ਜੀ, ਜਿਹੜਾ ਰੱਬ ਦੀ ਰਹਿਮਤ ਦਾ ਪਾਤਰ ਬਣਿਆ, ਫਿਰ ਸਾਰੇ ਸੁੱਖ ਉਹਦੀ ਝੋਲੀ ਵਿੱਚ ਪਾ ਦਿੰਦਾ। ਗੁਰਸਿੱਖੋ, ਆਪਾਂ ਦਾ ਜੀਵਨ ਜਿਹੜਾ ਹੈ ਨਾ, ਉਹ ਗੁਰੂ ਨਾਲੋਂ ਨਾ ਟੁੱਟੇ, ਗੁਰੂ ਦੇ ਨਾਲ ਜੁੜੀਏ, ਵਿਛੜ ਕੇ ਜ਼ਿੰਦਗੀ ਨਾ ਕੱਢੀਏ, ਕਿਉਂਕਿ ਵਿਛੋੜਾ ਦੁੱਖ ਦਿੰਦਾ ਹੈ, ਮਿਲਾਪ ਸੁੱਖ ਦਿੰਦਾ ਹੈ। ਜੇ ਵਿਛੜ ਕੇ ਰਵਾਂਗੇ ਨਾ ਤੇ ਆਪਾਂ ਟੁੱਟ ਜਾਵਾਂਗੇ, ਦੂਰ ਹੋ ਜਾਵਾਂਗੇ, ਪਰ ਜਿਹੜੇ ਜੁੜ ਗਏ ਪਿਆਰਿਓ, ਉਹਨਾਂ ਦੇ ਜੀਵਨ ਵਿੱਚ ਹੀ ਸਦਾ ਆਨੰਦ ਬਣਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇਤਿਹਾਸ ਨੂੰ ਪੜ੍ਹ ਕੇ ਇਹ ਪ੍ਰੇਰਨਾ ਲੈਣ ਦੀ ਲੋੜ ਹੈ। ਸ਼ਹੀਦੀ ਪੰਦਰਵਾੜਾ ਮਨਾ ਲੈਣਾ ਹੀ ਕਾਫੀ ਨਹੀਂ, ਸ਼ਹੀਦੀ ਪੰਦਰਵਾੜੇ ਵਿੱਚੋਂ ਆਪਣੇ ਜੀਵਨ ਨੂੰ ਮਨਾ ਕੇ ਗੁਰੂ ਵੱਲ ਲਾ ਲੈਣਾ ਉਹ ਤੋਂ ਵੀ ਵੱਡੀ ਗੱਲ ਹੈ, ਉਹ ਤੋਂ ਵੀ ਵੱਡੀ ਗੱਲ ਹੈ। ਦੇਖੋ, ਮਨਾਉਣਾ ਤਾਂ ਆਪਾਂ ਸਭ ਨੇ ਹੀ ਹੈ, ਪਰ ਮਨਾ ਕੇ ਮੰਨ ਲੈਣਾ ਤੇ ਮੰਨ ਕੇ ਗੁਰੂ ਦੇ ਰਾਹ ਦੇ ਪਾਂਧੀ ਬਣ ਜਾਣਾ, ਇਹ ਬਹੁਤ ਵੱਡੀ ਗੱਲ ਹੈ। ਸਾਧ ਸੰਗਤ, ਸਾਨੂੰ ਇਹ ਪ੍ਰੇਰਨਾ ਮਿਲੇ, ਸਾਨੂੰ ਇਹ ਸਿੱਖਿਆ ਮਿਲੇ ਕਿ ਸਤਿਗੁਰੂ ਨੇ ਸੱਤਾਂ ਮਹੀਨਿਆਂ ਦਾ ਘੇਰਾ ਵੀ ਸਹਿਆ, ਭੁੱਖ ਦੁੱਖ ਵੀ ਸਹੇ, ਸਤਿਗੁਰੂ ਨੇ ਸਾਧ ਸੰਗਤ ਲੰਬਾ ਪੈਂਡਾ ਵੀ ਤੈਅ ਕੀਤਾ, ਤੇ ਸਤਿਗੁਰੂ ਨੇ ਸਰਸੇ ਦੇ ਕਿਨਾਰੇ ਤੇ ਆ ਕੇ ਸਾਨੂੰ ਇਹ ਪ੍ਰੇਰਨਾ ਵੀ ਦਿੱਤੀ ਕਿ ਗੁਰ ਦਾ ਜਿਹੜਾ ਸਿੱਖ ਹੈ ਨਾ, ਉਹ ਆਪਣੀ ਜ਼ਿੰਦਗੀ ਵਿੱਚ ਅੰਮ੍ਰਿਤ ਦਾ ਅੰਮ੍ਰਿਤ ਵੇਲਾ, ਅੰਮ੍ਰਿਤ ਦੀ ਦਾਤ, ਅੰਮ੍ਰਿਤ ਬਾਣੀ ਤੇ ਅੰਮ੍ਰਿਤ ਨਾਮ ਨੂੰ ਕਦੇ ਵੀ ਨਹੀਂ ਤਿਆਗਦਾ। ਉਹ ਸਦਾ ਹੀ ਰੱਬ ਦੀਆਂ ਇਹਨਾਂ ਦਿੱਤੀਆਂ ਦਾਤਾਂ ਨਾਲ ਜੁੜ ਕੇ ਆਪਣੇ ਜੀਵਨ ਦਾ ਨਿਰਵਾਹ ਕਰਦਾ ਹੈ। ਤੋ ਸਾਧ ਸੰਗਤ, ਆਓ ਆਪਣੇ ਜੀਵਨ ਨੂੰ ਪ੍ਰੇਰਨਾ ਦਈਏ। ਸਰਸੇ ਦੇ ਕਿਨਾਰੇ ਤੱਕ ਆਪਾਂ ਇਤਿਹਾਸ ਸਰਵਣ ਕੀਤਾ।
ਆਉਣ ਵਾਲੇ ਦਿਨਾਂ ਵਿੱਚ ਆਪਾਂ ਇਸੇ ਲੜੀ ਨੂੰ ਅੱਗੇ ਤੋਰਾਂਗੇ। ਜਿੰਨੇ ਵੀ ਦਿਨ ਸਤਿਗੁਰੂ ਕਿਰਪਾ ਕਰਨ ਲੈਣਗੇ, ਆਪਾਂ ਇਸ ਲੜੀ ਦੇ ਨਾਲ ਜੁੜਨਾ ਹੈ ਤੇ ਸਾਧ ਸੰਗਤ ਗੁਰੂ ਅੱਗੇ ਅਰਦਾਸ ਕਰੀਏ ਵੀ ਸੱਚੇ ਪਾਤਸ਼ਾਹ ਕਿਰਪਾ ਕਰੀ, ਆਪਣੀ ਬਾਣੀ ਨਾਲ, ਆਪਣੇ ਬਾਣੇ ਨਾਲ ਤੇ ਆਪਣੇ ਸਿਮਰਨ ਦੇ ਨਾਲ ਜੋੜੀ ਰੱਖੀ। ਇਹੀ ਅਰਦਾਸ ਕਰਦੇ ਹਾਂ ਤੇ ਸਤਿਗੁਰੂ ਅੱਗੇ ਆਪਣੇ ਜੀਵਨ ਨੂੰ ਪੂਰੀ ਤਰ੍ਹਾਂ ਸਮਰਪਿਤ ਕਰੀਏ। ਜਿਹੜੇ ਜੋੜ ਮੇਲੇ ਤੇ ਵੀ ਜਾਈਏ ਪਿਆਰਿਓ, ਉੱਥੇ ਨਾ ਸਾਧ ਸੰਗਤ ਜੀ ਜੁੜ ਕੇ ਬੈਠ ਕੇ ਇਤਿਹਾਸ ਸਰਵਣ ਕਰੀਏ, ਐਵੇਂ ਨਾ ਭਟਕੀਏ। ਇੱਧਰ ਉੱਧਰ ਭਟਕਣ ਦੀ ਬਜਾਏ ਨਾ ਗੁਰੂ ਦੇ ਚਰਨਾਂ ਵਿੱਚ ਬੈਠੋ, ਉਹਨਾਂ ਸ਼ਹੀਦਾਂ ਨੂੰ, ਉਹਨਾਂ ਗੁਰੂ ਕੇ ਲਾਲਾਂ ਦੇ ਜੋ ਸਾਕੇ ਨੇ, ਉਹਨਾਂ ਨੂੰ ਸਰਵਣ ਕਰਕੇ ਆਪਣੇ ਜੀਵਨ ਨੂੰ ਜੋੜਨ ਦੀ ਪ੍ਰੇਰਨਾ ਉਸ ਅਸਥਾਨਾਂ ਤੋਂ ਲੈ ਕੇ ਆਈਏ, ਇਹ ਆਪਣੇ ਜੀਵਨ ਵਿੱਚ ਵਸਾਈਏ ਜੀ। ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਨੂੰ ਸੰਗਤ ਬਖਸ਼ਣ ਯੋਗ ਹੈ ਜੀ। ਬਖਸ਼ਦੇ ਹੋ, ਦਿਓ ਅਸੀਸ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।